ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਰਾਜੂ ਜੇਠੀ। ਮੈਂ ਅੱਜ ਤੁਹਾਡੇ ਨਾਲ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿਹੜੀ ਕਿ ਹਲਕਾ ਰਾਮਪੁਰਾ ਫੂਲ MLA ਬਲਕਾਰ ਸਿੱਧੂ ਅਤੇ ਮੇਰੇ ਵਿੱਚ ਇੱਕ ਆਡੀਓ ਵਾਇਰਲ ਹੋਈ ਹੈ। ਮੈਂ ਉਸ ਸੰਬੰਧ ਦੇ ਵਿੱਚ ਤੁਹਾਨੂੰ ਸੱਚਾਈ ਦੱਸਣਾ ਚਾਹੁੰਦਾ ਹਾਂ। ਉਸ ਦੇ ਵਿੱਚ ਜਿਹੜੀ ਉਹ ਆਡੀਓ ਸੀ, ਉਹ ਜਾਂ ਤਾਂ ਮੇਰੇ ਫੋਨ ਦੇ ਵਿੱਚ ਸੀ ਜਾਂ MLA ਸਾਹਿਬ ਦੇ ਫੋਨ ਦੇ ਵਿੱਚ ਸੀਗੀ ਉਹ। ਤੀਸਰੀ, ਉਹ ਮੈਂ ਆਮ ਆਦਮੀ ਪਾਰਟੀ ਦੇ ਸਾਡੇ ਹਲਕੇ ਦੇ ਸੀਨੀਅਰ ਆਗੂਆਂ ਨੂੰ ਦਿੱਤੀ ਸੀ, ਜਿਨ੍ਹਾਂ ਨੇ ਕਿ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਨੂੰ ਬਹੁਤ ਜਲਦੀ ਸੀਐਮ ਹਾਊਸ ਦੇ ਵਿੱਚ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਵਾਈ ਜਾਵੇਗੀ। ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਉਦੋਂ ਔਰ ਮੈਂ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਸੀ, ਜਿਹੜੀ ਕਿ ਤੁਸੀਂ MLA ਸਾਹਿਬ ਦੇ ਪੇਜਾਂ ਤੇ ਵੀ ਦੇਖ ਸਕਦੇ ਹੋਗੇ ਜਾਂ ਮੇਰੇ ਹਲਕੇ ਦੇ ਵਿੱਚੋਂ ਵੀ ਕਲੀਅਰ ਕਰ ਸਕਦੇ ਹੋਗੇ। ਰਹੀ ਗੱਲ ਜਿਹੜਾ ਇਹਨਾਂ ਨੇ ਪਰਚਾ ਕਰਵਾਇਆ ਮਨਿੰਦਰ ਸਿੱਧੂ ਤੇ ਅਤੇ ਮੇਰੇ ਤੇ, ਵੀ ਇਹਦੇ ਨਾਲ ਵਿੱਚ ਐਡੀਟਿੰਗ ਕੀਤੀ ਗਈ ਹੈਗੀ, ਮੈਂ ਖੁਦ ਇਸ ਗੱਲ ਦੀ ਜਾਂਚ ਮੰਗਦਾ ਹੈਗਾ ਵੀ ਇਹਦੀ ਜਾਂਚ ਕਰਵਾਈ ਜਾਵੇ, ਇਸ ਆਵਾਜ਼ ਦੀ ਜਾਂਚ ਕਰਾਈ ਜਾਵੇ। ਔਰ ਮੈਂ ਇਹ ਦਾਅਵਾ ਕਰਦਾ ਵੀ ਇਹ ਬਿਲਕੁਲ ਸੱਚਾਈ ਹੈ। ਲੀਕ ਕਿੱਥੋਂ ਹੋਈ ਹੈ ਮੈਨੂੰ ਨਹੀਂ ਪਤਾ ਇਸ ਬਾਰੇ, ਇਹ ਮਨਿੰਦਰ ਨੂੰ ਪਤਾ ਹੋਵੇਗਾ, ਪਰ ਮਨਿੰਦਰ ਦਾ ਪ੍ਰੋਫੈਸ਼ਨ ਹੈਗਾ, ਉਹਨਾਂ ਨੇ ਆਪਣਾ ਮੀਡੀਆ ਦਾ ਕੰਮ ਕਰਨਾ ਹੈਗਾ, ਜੋ ਗੱਲ ਉਹਨਾਂ ਤੱਕ ਪਹੁੰਚੀ ਹੈ ਉਹਨਾਂ ਨੇ ਜਨਤਾ ਤੱਕ ਪਹੁੰਚਾਉਣੀ ਹੈ। ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਔਰ ਵੀਡੀਓ ਆਡੀਓ ਇੱਕ ਸੌ ਇੱਕ ਪਰਸੈਂਟ ਇਹ ਸੱਚੀ ਹੈ। ਇਹ ਛੋਟਾ ਜਿਹਾ ਕਲਿੱਪ ਹੈ ਉਸ ਆਡੀਓ ਦੇ ਵਿੱਚੋਂ। ਅਗਰ ਉਹ ਪੂਰੀ ਆਡੀਓ ਸਾਹਮਣੇ ਆਉਂਦੀ ਹੈ ਤਾਂ MLA ਸਾਹਿਬ, ਜਨਤਾ ਨੂੰ ਜਵਾਬ ਦੇਣਾ ਬਹੁਤ ਔਖਾ ਹੋ ਜੂ। ਜੋ ਤੁਸੀਂ ਕੁਲਤਾਰ ਸੰਧਵਾਂ ਜੀ ਬਾਰੇ ਗੰਦੀ ਸ਼ਬਦਾਵਲੀ ਵਰਤੀ ਸੀ, ਮੈਂ ਕੁਲਤਾਰ ਸੰਧਵਾਂ ਜੀ ਨੂੰ ਵੀ ਸੁਣਾ ਕੇ ਆਇਆ ਸੀਗਾ, ਉਹਨਾਂ ਤੱਕ ਵੀ ਪਹੁੰਚਾਈ ਸੀ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹਨੂੰ ਤੂੰ ਜਨਤਕ ਨਾ ਕਰ, ਇਹ ਮੁੱਦਾ ਬਹੁਤ ਭੜਕ ਜੂਗਾ, ਕਿਉਂਕਿ ਉਸ ਦੇ ਵਿੱਚ ਤੁਸੀਂ ਰਾਮਗੜੀਆ ਭਾਈਚਾਰੇ ਬਾਰੇ ਜੋ ਸ਼ਬਦ ਬੋਲੇ ਸੀਗੇ ਉਹ ਸਹਿਣਯੋਗ ਨਹੀਂ ਸੀ। ਉਸ ਦੇ ਵਿੱਚ ਜੋ ਤੁਸੀਂ ਪੰਜਾਬੀਆਂ ਦੀ ਪੱਗ ਬਾਰੇ ਗੱਲਬਾਤ ਕੀਤੀ ਸੀ ਨਾ, ਉਹ ਸਹਿਣਯੋਗੀ ਨਹੀਂ ਸੀ। ਪਰ ਮੈਂ ਆਪਾਂ ਫਿਰ ਵੀ ਬਹੁਤ ਟਾਈਮ ਇਕੱਠੇ ਰਹੇ ਸੀ, ਮੈਂ ਇਸ ਗੱਲ ਨੂੰ ਜਨਤਕ ਨਹੀਂ ਸੀ ਕਰਨੀ ਚਾਹੁੰਦਾ। ਪਰ ਇਹ ਕਿੱਥੋਂ ਲੀਕ ਹੋਈ ਮੈਨੂੰ ਨਹੀਂ ਇਸ ਬਾਰੇ ਅੱਜ ਵੀ ਪਤਾ ਹੈ। ਜਿਹੜਾ ਤੁਸੀਂ ਇਹ ਗਲਤ ਪਰਚਾ ਕਰਵਾਇਆ, ਨਜਾਇਜ਼ ਪਰਚਾ ਕਰਵਾਇਆ ਔਰ ਆਪਣੇ ਐਸਐਚਓ ਤੋਂ, ਬੂਟਾ ਸਿੰਘ ਤੋਂ, ਮੇਰੇ ਘਰ ਦੇ ਰੇਡ ਕਰਵਾ ਕੇ ਜੋ ਮੇਰੇ ਪਰਿਵਾਰ ਨੂੰ ਉਹਨੇ ਅਪਸ਼ਬਦ ਬੋਲੇ, ਜੋ ਉਹਨਾਂ ਨਾਲ ਉਸਨੇ ਵਤੀਰਾ ਕੀਤਾ, ਮੈਂ ਉਸ ਦਾ ਜਵਾਬ ਵੀ ਉਹਨਾਂ ਨੂੰ ਜ਼ਰੂਰ ਦੇਵਾਂਗਾ ਐਸਐਚਓ ਸਾਹਿਬ ਨੂੰ। ਔਰ ਮੈਂ ਐਸਐਚਓ ਸਾਹਿਬ ਨੂੰ ਕਹਿੰਦਾ ਵੀ ਐਸਐਚਓ ਸਾਹਿਬ ਤਕੜੇ ਰਹੋ, ਆਪਾਂ ਬਹੁਤ ਜਲਦੀ ਮਾਨਯੋਗ ਹਾਈ ਕੋਰਟ ਦੇ ਵਿੱਚ ਮਿਲਾਂਗੇ, ਕਿਉਂਕਿ ਮੈਨੂੰ ਹਾਈ ਕੋਰਟ ਤੇ ਇੰਨਾ ਕੁ ਵਿਸ਼ਵਾਸ ਹੈ ਵੀ ਮੈਨੂੰ ਉੱਥੋਂ ਪੂਰਨ ਇਨਸਾਫ ਮਿਲੂਗਾ। ਐਡਾ ਕੋਈ ਮੈਂ ਕ੍ਰਿਮੀਨਲ ਨਹੀਂ ਸੀ ਐਸਐਚਓ ਸਾਹਿਬ, ਅਵੇਲੇਬਲ ਅਫੈਂਸ ਲਾਤੇ ਤੁਸੀਂ, ਕੋਈ ਗੱਲ ਨਹੀਂ, ਪਰ ਮੈਂ ਕੋਈ ਕਤਲ ਤਾਂ ਨਹੀਂ ਕੀਤਾ ਸੀ ਵੀ ਜਿਹੜਾ ਤੁਸੀਂ ਮੇਰੇ ਪਰਿਵਾਰ ਨਾਲ ਜਾ ਕੇ ਬਦਸਲੂਕੀ ਕੀਤੀ, ਮੇਰੇ ਘਰ ਦੇ ਅੰਦਰ ਵੜ ਕੇ ਤੁਸੀਂ ਤੁਸੀਂ ਮੇਰੇ ਘਰੇ ਮੈਸੇਜ ਲਾ ਸਕਦੇ ਸੀ ਵੀ ਉਹ ਪੇਸ਼ ਹੋਵੇ। ਚੰਗਾ ਨਹੀਂ ਕੀਤਾ ਤੁਸੀਂ ਇਹ। ਮੈਂ ਇਸ ਦਾ ਜਵਾਬ ਤੁਹਾਨੂੰ ਕਾਨੂੰਨ ਰਾਹੀਂ ਦੇਵਾਂਗਾ, ਹਾਈ ਕੋਰਟ ਦੇ ਵਿੱਚ ਲੈ ਕੇ ਜਾਊਂਗਾ ਤੁਹਾਨੂੰ, ਤੁਹਾਨੂੰ ਫਿਰ ਦੱਸੂੰਗਾ ਵੀ ਕਿਸੇ ਦੇ ਪਰਿਵਾਰ ਨਾਲ ਬਦਸਲੂਕੀ ਕਿਵੇਂ ਕਰੀਦੀ ਹੈਗੀ। ਇਸ ਕਰਕੇ ਮੇਰੀ ਸਮੂਹ ਪੰਜਾਬੀਆਂ ਨੂੰ ਬੇਨਤੀ ਹੈ ਵੀ ਬਹੁਤ ਜਲਦੀ ਮੈਂ ਮੀਡੀਆ ਦੇ ਸਾਹਮਣੇ ਮਾਨਯੋਗ ਕੋਰਟ ਦੇ ਵਿੱਚ ਉਹ ਆਡੀਓ ਪੂਰੀ ਦੀ ਪੂਰੀ ਲੈ ਕੇ ਜਾਊਂਗਾ। ਐਮਐਲਏ ਸਾਹਿਬ ਜਾਂਚ ਕਰਵਾਉਣ ਨਾ ਕਰਵਾਉਣ ਉਸ ਆਡੀਓ ਦੀ, ਮੈਂ ਖੁਦ ਜਾਂਚ ਕਰਵਾਉਂਗਾ ਉਸ ਆਡੀਓ ਦੀ ਔਰ ਜਨਤਾ ਦੇ ਸਾਹਮਣੇ ਸਾਰੀ ਸੱਚਾਈ ਰੱਖੂੰਗਾ। ਧੰਨਵਾਦ।